ਤੇ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। MSP ਤੇ ਕੇਂਦਰ ਸਰਕਾਰ ਦੇ ਵੱਲੋਂ ਗਰੰਟੀ ਦਿੱਤੀ ਜਾਵੇਗੀ। ਮੱਕੀ, ਦਾਲਾਂ ਤੇ ਕਪਾਹ ਤੇ ਗਰੰਟੀ ਦਾ ਫੈਸਲਾ ਲਿਆ ਗਿਆ। ਪੰਜ ਸਾਲ ਦੇ ਲਈ MSP ਦੀ ਗਰੰਟੀ ਹੋਵੇਗੀ। ਮੱਕੀ ਤੇ ਦਾਲ ਖਰੀਦੇਗੀ NCCF ਤੇ N A F E D. C C I ਕਪਾਹ ਦੀ ਖਰੀਦ ਕਰੇਗੀ। ਹਾਲਾਂਕਿ ਸੀਸੀਆਈ ਹੁਣ ਵੀ ਕਪਾਹ ਦੀ ਖਰੀਦ ਕਰਦੀ ਹੈ। ਪੂਰੇ ਦੇਸ਼ ਤੇ ਫੈਸਲਾ ਲਾਗੂ ਹੋਵੇਗਾ। ਪਾਣੀ ਦੇ ਡਿੱਗ ਰਹੇ ਪੱਧਰ ਨੂੰ ਦੇਖਦਿਆਂ ਦੂਜੀਆਂ ਫਸਲਾਂ ਨੂੰ ਵਧਾਵਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਸੇ ਤਰ੍ਹਾਂ ਦਾ ਇੱਕ ਪ੍ਰਪੋਜ਼ਲ ਕੇਂਦਰ ਸਰਕਾਰ ਨੇ ਅੰਦੋਲਨ ਕਰ ਰਹੇ ਕਿਸਾਨਾਂ ਨੂੰ ਦਿੱਤਾ ਸੀਗਾ, ਜਿਹੜੀ ਕਿ ਕੇਂਦਰੀ ਮੰਤਰੀਆਂ ਦੀ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਹੋਈ ਸੀ। ਹਾਲਾਂਕਿ ਉਸ ਤੋਂ ਬਾਅਦ ਚ ਕਿਸਾਨ ਆਗੂਆਂ ਦੇ ਵੱਲੋਂ ਫੈਸਲਾ ਲਿਆ ਜਾਂਦਾ ਹੈ, ਉਸ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ ਜਾਂਦਾ ਹੈ। ਪਰ MSP ਤੇ ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। MSP ਤੇ ਕੇਂਦਰ ਸਰਕਾਰ ਦੇ ਵੱਲੋਂ ਗਰੰਟੀ ਦਿੱਤੀ ਜਾਵੇਗੀ। ਮੱਕੀ, ਦਾਲਾਂ ਤੇ ਕਪਾਹ ਤੇ ਗਰੰਟੀ ਦਾ ਜਿਹੜਾ ਕਿ ਫੈਸਲਾ ਲਿਆ ਗਿਆ ਹੈ। ਪੰਜ ਸਾਲ ਦੇ ਲਈ MSP ਦੀ ਗਰੰਟੀ ਹੋਵੇਗੀ। ਦਰਅਸਲ ਪੰਜ ਸਾਲ ਦਾ ਇਹ ਪੂਰਾ ਕੰਟਰੈਕਟ ਹੋਵੇਗਾ। ਇਸੇ ਤਰ੍ਹਾਂ ਦਾ ਪ੍ਰਪੋਜ਼ਲ ਜਿਹੜਾ ਕਿ ਕਿਸਾਨ ਆਗੂਆਂ ਦੇ ਵੱਲੋਂ ਰੱਖਿਆ ਗਿਆ ਸੀਗਾ, ਕਿਉਂਕਿ ਇਸੇ ਮੁੱਖ ਮੰਗ ਨੂੰ ਲੈ ਕੇ, ਹੋਰ ਸਾਰੀਆਂ ਕਈ ਮੰਗਾਂ ਨੂੰ ਲੈ ਕੇ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜਾ ਕਿ ਮੋਰਚਾ ਲਗਾਤਾਰ ਚੱਲ ਰਿਹਾ, ਕਿ ਕੇਂਦਰ ਦੇ ਅੱਗੇ ਮੰਗਾਂ ਰੱਖੀਆਂ ਜਾ ਰਹੀਆਂ ਤੇ ਇਸ ਦੇ ਵਿਚਾਲੇ ਹੀ MSP ਤੇ ਕੇਂਦਰ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। MSP ਤੇ ਕੇਂਦਰ ਸਰਕਾਰ ਦੇ ਵੱਲੋਂ ਗਰੰਟੀ ਦਿੱਤੀ ਜਾਵੇਗੀ। ਮੱਕੀ, ਦਾਲਾਂ ਤੇ ਕਪਾਹ ਤੇ ਦਰਅਸਲ ਗਰੰਟੀ ਦਾ ਫੈਸਲਾ ਲਿਆ ਗਿਆ ਕਿ ਜੇਕਰ ਕਿਸਾਨਾਂ ਦੇ ਵੱਲੋਂ ਮੱਕੀ, ਦਾਲਾਂ ਤੇ ਕਪਾਹ ਜੇਕਰ ਬੀਜੀ ਜਾਂਦੀ ਹੈ ਤਾਂ ਇਹਨਾਂ ਫਸਲਾਂ ਤੇ MSP ਦੀ ਕੇਂਦਰ ਸਰਕਾਰ ਦੇ ਵੱਲੋਂ ਗਰੰਟੀ ਦਿੱਤੀ ਜਾਵੇਗੀ। ਇਸ ਦੇ ਵਿੱਚ ਮੱਕੀ ਤੇ ਦਾਲ ਖਰੀਦੇਗੀ NCCF ਤੇ N A F E D. ਇਸ ਤੋਂ ਇਲਾਵਾ ਸੀਸੀਆਈ ਕਪਾਹ ਦੀ ਖਰੀਦ ਕਰੇਗੀ। ਹਾਲਾਂਕਿ ਸੀਸੀਆਈ ਹੁਣ ਵੀ ਕਪਾਹ ਦੀ ਖਰੀਦ ਕਰਦੀ ਹੈ। ਪੂਰੇ ਦੇਸ਼ ਤੇ ਇਹ ਫੈਸਲਾ ਲਾਗੂ ਹੋਵੇਗਾ। ਪਾਣੀ ਦੇ ਡਿੱਗ ਰਹੇ ਪੱਧਰ ਨੂੰ ਦੇਖਦਿਆਂ ਦੂਜੀਆਂ ਫਸਲਾਂ ਨੂੰ ਵਧਾਵਾ ਦੇਣ ਦੀ ਦਰਅਸਲ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਪੰਜਾਬ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ ਤਾਂ ਲਗਾਤਾਰ ਪਾਣੀ ਦਾ ਹੇਠਾਂ ਜਾ ਰਿਹਾ ਪੱਧਰ ਜਿਹੜਾ ਕਿ ਵੱਡਾ ਚਿੰਤਾ ਦਾ ਵਿਸ਼ਾ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਫਸਲੀ ਵਿਭਿੰਨਤਾ ਦਾ ਜ਼ਿਕਰ ਹੁੰਦਾ ਹੈ। ਫਸਲੀ ਵਿਭਿੰਨਤਾ ਤੇ ਫੋਕਸ ਜਿਹੜਾ ਕਿ ਸਰਕਾਰ ਦੇ ਵੱਲੋਂ ਵੀ ਕੀਤਾ ਜਾ ਰਿਹਾ ਤੇ ਇਸ ਦੇ ਮੱਦੇਨਜ਼ਰ ਹੀ MSP ਤੇ ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਮੱਕੀ, ਦਾਲਾਂ ਤੇ ਕਪਾਹ ਤੇ ਗਰੰਟੀ ਦਾ ਫੈਸਲਾ ਲਿਆ ਗਿਆ। ਪੰਜ ਸਾਲ ਦੇ ਲਈ MSP ਦੀ ਗਰੰਟੀ ਹੋਵੇਗੀ। ਹਾਲਾਂਕਿ ਪਿਛਲੇ ਦਿਨਾਂ ਦੇ ਦੌਰਾਨ ਜਿਹੜੀ ਕਿ ਕਿਸਾਨ ਆਗੂਆਂ ਦੇ ਨਾਲ ਕੇਂਦਰੀ ਮੰਤਰੀਆਂ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਇਹੀ ਪ੍ਰਪੋਜ਼ਲ ਜਿਹੜਾ ਕਿ ਕਿਸਾਨ ਆਗੂਆਂ ਤੇ ਰੱਖਿਆ ਗਿਆ ਸੀਗਾ। ਹਾਲਾਂਕਿ ਉਸ ਵੇਲੇ ਕਿਸਾਨਾਂ ਦੇ ਵੱਲੋਂ ਇਸ ਪ੍ਰਪੋਜ਼ਲ ਨੂੰ ਰੱਦ ਕਰ ਦਿੱਤਾ ਗਿਆ ਸੀ। ਰੁਖ਼ ਕਰਾਂਗੇ ਅਗਲੀ ਖਬਰ ਦਾ। ਬਿਜਲੀ ਖਪਤਕਾਰਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਸਕੀਮ ਲਿਆਂਦੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਸਵੈ ਘੋਸ਼ਣਾ ਸਕੀਮ ਦਾ ਐਲਾਨ ਕੀਤਾ ਗਿਆ। ਮੁੱਖ ਮੰਤਰੀ ਮਾਨ ਨੇ ਸਕੀਮ ਦਾ ਇਸ ਦਾ ਐਲਾਨ ਕੀਤਾ ਹੈ। ਸਵੈ ਘੋਸ਼ਣਾ ਸਕੀਮ ਲੋਡ ਵਧਾਉਣ ਦੇ ਲਈ ਚਾਰਜ ਘਟਾਏ ਗਏ ਨੇ। ਟਿਊਬਵੈੱਲ ਮੋਟਰਾਂ ਦੇ ਲੋਡ ਦੇ ਲਈ ਸੰਤਾਲੀ ਸੌ ਪੰਜਾਹ ਰੁਪਏ ਦੀ ਥਾਂ ਹੁਣ ਪੱਚੀ ਸੌ ਰੁਪਏ ਕਰ ਦਿੱਤੇ ਨੇ। ਸਿਕਿਉਰਿਟੀ ਫੀਸ ਚਾਰ ਸੌ ਦੀ ਥਾਂ ਦੋ ਸੌ ਰੁਪਏ ਕੀਤੀ ਗਈ ਹੈ। ਪ੍ਰਤੀ ਹਾਰਸ ਪਾਵਰ ਘਰੇਲੂ ਖਪਤਕਾਰਾਂ ਦੀ ਲੋਡ ਵਧਾਉਣ ਤੇ ਅੱਧਾ ਚਾਰਜ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਦੇ ਲਿਖਿਆ ਕਿ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਿਹਾ, ਜੋ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਟਵੀਟ ਕਰਦੇ ਹੋਏ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਆਸੋ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਜਿਸ ਦੇ ਵਿੱਚ ਟਵੀਟ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇੱਕ ਜ਼ਰੂਰੀ ਜਾਣਕਾਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਅਸੀਂ ਬਿਜਲੀ ਖਪਤਕਾਰਾਂ ਦਾ ਲੋਡ ਵਧਾਉਣ ਦੇ ਲਈ ਇੱਕ ਵਾਰ ਫਿਰ ਸਵੈ ਘੋਸ਼ਣਾ ਸਕੀਮ ਲੈ ਕੇ ਆਏ ਹਾਂ, ਜਿਸ ਦੇ ਤਹਿਤ ਖੇਤੀਬਾੜੀ ਟਿਊਬਵੈੱਲ ਦੀਆਂ ਮੋਟਰਾਂ ਦਾ ਲੋਡ ਵਧਾਉਣ ਦੇ ਲਈ ਸਰਵਿਸ ਕਨੈਕਸ਼ਨ ਚਾਰਜ ਸੰਤਾਲੀ ਸੌ ਪੰਜਾਹ ਰੁਪਏ ਦੀ ਥਾਂ ਪੱਚੀ ਸੌ ਰੁਪਏ ਅਤੇ ਸਿਕਿਉਰਿਟੀ ਚਾਰ ਸੌ ਰੁਪਏ ਦੀ ਥਾਂ ਦੋ ਸੌ ਰੁਪਏ ਪ੍ਰਤੀ ਹਾਰਸ ਪਾਵਰ ਕਰ ਦਿੱਤੀ ਗਈ ਹੈ।